ਕਿੱਥੋਂ ਦੇ ਰਹਿਣ ਵਾਲੇ?
ਮੈਂ ਤੇ ਖੰਡ ਵਾਲੇ ਦੀ ਰਹਿਣ ਵਾਲੀ ਆ।
ਕੀ ਗੱਲ ਕੀ ਹੋਈ ਤੁਹਾਡੀ?
ਦਿੱਤਾ ਇਹਨਾਂ ਨੇ, ਸਹੁਰੇ ਵਾਲਿਆਂ ਨੇ ਮਾਰ ਦਿੱਤਾ ਹੈ ਫੜ ਕੇ, ਗਲਾ ਘੋਟ ਕੇ ਨਾ ਉਹਨੂੰ ਲਮਕਾ ਦਿੱਤਾ ਰੱਸੀ ਨਾਲ ਵੀ ਮਰ ਗਈ ਹੈ ਫਾਹ ਲੈ ਕੇ, ਪਰ ਉਹ ਆਪ ਨਹੀਂ ਮਰੀ, ਇਹਨਾਂ ਨੇ ਮਾਰਿਆ ਹੈ।
ਹਾਂਜੀ, ਕੀ ਕਾਰਨ ਕੀ
ਇਹਨੇ ਸਹੁਰੇ ਨੇ। ਕਾਰਨ ਇਹੀ ਸੀਗਾ, ਨਾਲ ਸੌਣ ਨੂੰ ਮੰਗਦਾ ਸੀ, ਮੇਰੀ ਧੀ ਦੇ ਨਾਲ ਸੋਣਾ ਸੋਣਾ, ਉਹਨੇ ਮਨਾ ਕਰ ਦਿੱਤਾ ਹੋਣਾ, ਨਹੀਂ ਸੋਣਾ, ਕੀ ਪਤਾ ਇੰਨੇ ਕੰਜਰ ਨੇ ਮਾਰ ਦਿੱਤਾ।
ਹੁਣ ਮੰਗ ਕੀ ਕਰਦੇ?
ਹਾਏ, ਮੰਗ ਕੋ ਮੈਂ ਹੀ ਮੰਗ ਕਰਦੀ, ਮੇਰੀ ਧੀ ਨੂੰ ਇਨਸਾਫ ਦਵਾਓ ਬਸ। ਸਾਰੇ ਟੱਬਰ ਨੂੰ ਅੰਦਰ ਕਰੋ, ਸਾਰੇ ਟੱਬਰ ਨੂੰ ਅੰਦਰ ਕਰੋ, ਇਹਨਾਂ ਨੂੰ ਪਤਾ ਲੱਗੇ ਸਾਡੀ ਤੇ ਧੀ ਚੱਲ ਗਈ। ਤੇ ਇਹਨਾਂ ਨੂੰ ਸਾਰੀ ਉਮਰ ਵਾਸਤੇ ਅੰਦਰ ਕਰੋ ਫੇਰ।
ਮੈਡਮ, ਕੀ ਨਾਮ ਹੈ?
ਮੇਰਾ ਮਹਿਕ ਹੈਗਾ, ਮਹਿਕ ਪ੍ਰਧਾਨ।
ਤੇ ਕੀ ਮੈਟਰ ਕੀ ਹੈਗਾ ਜਿਹੜਾ?
ਮੈਟਰ ਸਾਡੇ ਨੋਨ ਚ ਹੀ ਹੈਗੇ ਆ। ਰਾਤੀ ਸਵੇਰੇ ਸਾਨੂੰ ਸੁਣਿਆ ਫੋਨ ਕੀਤਾ ਇਹਨਾਂ ਨੇ, ਦੱਸਿਆ ਕਿ ਰਾਤੀ ਬੇਟੀ ਇਸ ਤਰ੍ਹਾਂ ਕੀ ਫਾਹ ਦੇ ਦਿੱਤਾ ਉਹਨੂੰ ਸਹੁਰੇ ਨੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਬਹੁਤ ਜ਼ਿਆਦਾ ਜਾਣੀ ਕਿ ਪਰੇਸ਼ਾਨ ਹੈਗੇ ਆ, ਸਾਨੂੰ ਫੋਨ ਆਇਆ ਵਾ। ਉਹਦੇ ਸਬੰਧ ਚ ਅਸੀਂ ਅੱਜ ਆਏ ਆ, ਚੌਂਕੀ ਆਏ ਆ। ਸਾਨੂੰ ਫੋਨ ਆਇਆ ਤੇ ਇੱਥੇ ਆਣ ਕੇ ਅਸੀਂ ਦੇਖਿਆ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਅਹ ਕੋ- ਕੋਈ ਜਾਣੀ ਕਿ ਨਾ ਬੰਦਾ ਫੜ ਕੇ ਇਹਨਾਂ ਨੇ ਲਿਆਂਦਾ ਵਾ ਤੇ ਨਾ ਇਹਨਾਂ ਦੇ ਕੋਈ ਬਿਆਨ ਲਿਖੇ ਆ। ਅਸੀਂ ਫਿਰ ਸਾਰਿਆਂ ਨੂੰ ਇਕੱਠੇ ਕਰਕੇ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਕੋਈ ਬੰਦਾ ਤੇ ਲਿਆਓ ਫੜ ਕੇ। ਹੁਣ ਇਹਨਾਂ ਨੇ ਜਾ ਕੇ ਬੰਦਾ ਲਿਆਂਦਾ। ਬਾਕੀ ਇਹ ਵਾ ਕਿ ਸਹੁਰੇ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ, ਜਿਹਦੇ ਚ ਪਤਾ ਨਹੀਂ ਕੀ ਕੁੜੀ ਨੂੰ ਇੰਨਾ ਕੁ ਟੌਰਚਰ ਕੀਤਾ ਹੈ ਕਿ ਉਹਨੇ ਸੁਸਾਈਡ ਕਰ ਲਈ। ਉਹ ਤੇ ਸਹੁਰਾ ਕਹਿੰਦਾ ਸੁਸਾਈਡ ਕਰ ਲਈ ਆ, ਪਰ ਘਰਦਿਆਂ ਨੂੰ ਵਿਸ਼ਵਾਸ ਨਹੀਂ ਹੈਗਾ ਜੀ ਉਹ।
ਘਰ ਦੇ ਕਹਿ ਰਹੇ?
ਇਹ ਜੀ ਕੱਲ ਸਾਨੂੰ ਕਰੀਬ ਨੌ ਕੁ ਵਜੇ ਕੱਲ ਇਨਫੋਰਮੇਸ਼ਨ ਆਈ ਹੈ ਵੀ ਅਨੂ ਸ਼ਾਮ ਅਨੂ ਸ਼ਰਮਾ ਨਾਮ ਦੀ ਲੜਕੀ ਹੈ, ਵਿਕਾਸ ਨਗਰ ਦੀ ਰਹਿਣ ਵਾਲੀ, ਫੰਡ ਵਾਲੇ ਦੇ ਮੁੰਡੇ। ਇਹਨੇ ਆਪਣਾ ਪੱਖੇ ਦੇ ਨਾਲ ਫਾਹ ਲੈ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਦੇ ਉੱਤੇ ਮੈਂ ਗਿਆ ਜੀ ਆਪਣੀ ਪੁਲਿਸ ਪਾਰਟੀ ਨਾਲ। ਮੌਕਾ ਅਸੀਂ ਵੇਖਿਆ, ਪਰਿਵਾਰਕ ਮੈਂਬਰਾਂ ਦੇ ਸਾਹਮਣੇ ਬੋਡੀ ਦੀਆਂ ਫੋਟੋਗ੍ਰਾਫੀ ਕਰਾਈ ਹੈ, ਸਾਰਾ ਕੁਝ ਮੌਕਾ ਵੇਖ ਕੇ ਤੇ ਬੋਡੀ ਉਤਾਰ ਕੇ ਤੇ ਅਸੀਂ ਇਹਨੂੰ ਡੈੱਡ ਬਾਕਸ ਦੇ ਵਿੱਚ ਜਮ੍ਹਾਂ ਕਰਵਾਇਆ। ਹੁਣ ਇਹਦਾ ਅੱਜ ਹੀ ਪੋਸਟਮਾਰਟਮ ਕਰਵਾਉਣ ਲੱਗੇ ਹਾਂ ਤੇ ਪਰਿਵਾਰ ਨੇ ਬਿਆਨ ਦਿੱਤਾ ਹੈ ਵੀ ਇਹਦੇ ਘਰ ਵਾਲਾ ਜਿਹੜਾ ਇਸ ਟਾਈਮ ਦੁਬਈ ਦੇ ਵਿੱਚ ਹੈ ਤੇ ਇੱਕ ਸਹੁਰਾ, ਉਹਨਾਂ ਦੇ ਵੀ ਉਹਨਾਂ ਦੇ ਦਬਾਅ ਹੇਠ ਇਹਨੇ ਆਪਣੀ ਸੁਸਾਈਡ ਕੀਤਾ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜੋ ਵੀ ਉਹਦੇ ਹਿਸਾਬ ਨਾਲ ਅੱਗੇ ਅੱਗੇ ਤੱਥ ਸਾਹਮਣੇ ਆਉਣਗੇ ਤੇ ਬਣਦੀ।